वाहिगुरु जी का खालसा वाहिगुरु जी की फतेह अज एक जो मसला है दो तीन चार दिन हो गए उसको क्योंकि एक यूट्यूब चैनल के ऊपर चल रहा है दुर्वराठी की तरफ से अपने पेज के ऊपर एक सिख गुरुओं का सिख इतिहास का वीडियो अपलोड किया जाता है एक्चुअली जो सिख गुरु है जो हमारी श्रोमणी कमेटी है हमारी जो रहत मर्यादा है उसके अनुसार हम अपने सिख गुरु का कोई भी अमेज या ए आई दे द्वारा तैयार की गई एनीमेट पिक्चर हम इसको पिक्चर में नहीं शो कर सकते क्योंकि अगर हमारे फोटो में या कोई तस्वीर में इसको शो करना होता तो जो गुरु साहब का टाइम था उस टाइम भी गुरु साहब के पास बहुत बढ़िया बढ़िया हुनर का कलाकार आदमी थे जो बढ़िया पेंटिंग तैयार करते थे लेकिन गुरु साहब ने कोई भी अपनी ऐसी पिक्चर या तस्वीर तैयार नहीं करवाई क्योंकि जो सिख धर्म है उसका किसी फोटो के साथ कोई लेन देन नहीं है ना ही वो फोटो में कोई विश्वास रखता है जो हमारे सिख योद्धे सुर में है जो हमारे इतिहास है अगर हमारे इतिहास को भी लेके कोई सिख सुरमा योदे की कोई स्टोरी आप बता रहे हो कोई भी वो यूट्यूबर है चाहे कोई ब्लॉगर है कोई अगर आपने आगे से भी आने वाले टाइम से भी वीडियो वैसे तो इस पर सख्त मना आप सिर्फ उसको बता सकते हो किसी का किरदार किसी का रोल नहीं कर सकते जहां उसकी कोई पिक्चर को एनिमेट करके नहीं दिखा सकते जैसे ਤੁਰ ਵਰਾਤੀ ਨੇ ਕੀਤਾ ਹੈ ਕਿ ਗੁਰੂ ਸਹਿਬਾਂ ਦੀਆਂ ਜੋ ਫੋਟੋਆਂ ਹਨ ਉਹਨਾਂ ਨੂੰ AI ਦੇ ذریعے ਉਹਨੂੰ ਐਨੀਮੇਟ ਕਰਕੇ ਉਹ ਮੂਵ ਮੂਵਮੈਂਟ ਦਿਖਾਈ ਗਈ ਹੈ ਪੂਰੀ ਇਹ ਬਿਲਕੁਲ ਇੱਕ ਮਰਿਆਦਾ ਇੱਕ ਸਿੱਖ ਧਰਮ ਦੇ ਖਿਲਾਫ ਹੈ ਔਰ ਇਸ ਦੇ ਉੱਪਰ ہماری ਜੋ ਸ੍ਰੋਮਣੀ ਕਮੇਟੀ ਹੈ ਅਕਾਲ ਤਖਤ ਸਾਹਿਬ ਦੇ ਜੋ ਯਥੇਦਾਰ ਹੈ ਸਰਦਾਰ ਖਾਲਸਾ ਭਾਈ ਕੁਲਦੀਪ ਸਿੰਘ ਗੜਗੱਤ ਨੇ ਬੜਾ ਤਕੜਾ ਬਿਆਨ ਦਿੱਤਾ ਬਿਲਕੁਲ ਦੇਣਾ ਵੀ ਚਾਹੀਦਾ ਸੀ ਜਦ ਕੋਈ ਅਸੀ ਕਿਸੇ ਧਰਮ ਕੋ ਠੇਸ ਪਹੁੰਚਾਤਾ ਉਸਕੇ ਉੱਪਰ ਕੋਈ ਬਾਤ ਕਰਤਾ ਤੇ ਉਸਕੇ ਉੱਪਰ ਕਾਰਵਾਈ ਵੀ ਹੋਣੀ ਚਾਹੀਦੀ ਫਿਰ ਕਈ ਤਰ੍ਹਾਂ ਦੀਆਂ ਵੀਡੀਓ ਪੇਜ ਦੇ ਉੱਪਰ ਚੱਲ ਰਹੀਆਂ ਸੀ ਕਿ ਕੀ ਤੌਰ ਪਰ ਆਠੀ ਦੀ ਸਾਜ਼ਿਸ਼ ਹੈ ਜਾਂ ਇਹ ਗਲਤੀ ਸੀ ਹੋਈ ਇੱਕ ਤਾਂ ਉਹ ਤਾਂ ਵੀ ਕੋਈ ਅਣਜਾਣੇ ਮੇ ਗਲਤੀ ਹੋ ਜਾਣਾ ਅਣਜਾਣੇ ਮੇ ਗਲਤੀ ਹੋ ਜਾਣੀ ਉਸਕੋ ਗਲਤੀ ਮੰਨਿਆ ਜਾਂਦਾ ਇੱਕ ਆਦਮੀ ਕੇ ਪਾਸ ਬਹੁਤ ਸਾਰਾ ਵੱਡਾ ਚੈਨਲ ਹੈ ਉਸਕੋ ਪਤਾ ਕਿ ਮੇਰੇ ਕੋ ਬਹੁਤ ਸਾਰੇ ਲੋਕ फॉलो करते हैं बहुत सारे लोग सुनते हैं उसको बहुत सारा कुछ सोच के कुछ सोच के पानी चाहिए हूँ जहां तो उसको वीडियो बनाने से पहले जो सिख धर्म के लोग हैं, जो इस चीज के बारे में जानते हैं उनसे जानकारी लेनी चाहिए थी ताकि क्लियर हो जाता फिर उसके बाद ਜਦ ਉਸਨੇ ਸਿਰਫ ਗੁਰੂ ਸਾਹਿਬਾਂ ਦੀ ਫੋਟੋ ਦੇ ਸਾਥ ਹੀ ਸੇਅਰ ਕਰਨੀ ਦੀ ਕਿ ਉਸ ਨੂੰ AI ਦੇ ਦੁਆਰਾ ਐਨੀਮੇਟ ਕੀਤਾ ਹੈ ਬਲਕਿ ਉਸਨੇ ਇਤਿਹਾਸ ਦੇ ਵਿੱਚ ਵੀ ਤੋੜ-ਫੋੜ ਕੀਤੀ ਹੈ ਬੰਦਾ ਸਿੰਘ ਬਹਾਦਰ ਨੂੰ ਹਵਾਲਾ ਦੇ ਕੇ ਦੱਸ ਰਿਹਾ ਕੁਝ ਇਤਿਹਾਸਕਾਰਾਂ ਦਾ ਉਹਨੇ ਹਵਾਲਾ ਦਿੱਤਾ ਕਿ ਬੰਦਾ ਸਿੰਘ ਬਹਾਦਰ ਨੇ ਅਮਰਤਪਾਨ ਨਹੀਂ ਕੀਤਾ ਸੀ ਉਸਨੇ ਅਮਰਤ ਨਹੀਂ ਸਕੇ ਸੀ ਬਲਕਿ ਜਦੋਂ ਬਾਕੀ ਇਤਿਹਾਸਕਾਰਾਂ ਦਾ ਹਵਾਲਾ ਦਿੰਦਾ ਹੈ ਤੇ ਜਦੋਂ ਉਹ ਬੋਲਤਾ ਕਿ ਹਰਮੰਦਰ ਸਾਹਿਬ ਦੀ ਜੋ ਜ਼ਮੀਨ ਹੈ ਉਹ ਅਕਬਰ ਨੇ ਗਿਫਟ ਕੀਤੀ ਉਸ ਟਾਈਮ ਕਿਉਂ ਨਹੀਂ ਹਵਾਲਾ ਦੇ ਰਿਹਾ ਵੀ ਬਾਕੀ ਇਤਿਹਾਸਕਾਰਾਂ ਨੇ ਇਸ ਤਰ੍ਹਾਂ ਦੇਖਿਆ ਕਿ 5 ਬਿਘੇ ਜੇ ਟੋਂਗਪਿੰਡ ਦੇ ਜ਼ਿਮੀਦਾਰਾਂ ਤੋਂ ਖਰੀਦੀ ਗਈ। ਵਹਾਂ ਉਸਨੇ ਹਵਾਲਾ ਨਹੀਂ دیا। ਹਵਾਲਾ ਕਹਾਂ دیا? ਜਹਾ ਬੋਲਦਾ ਬੰਦਾ ਸਿੰਘ ਬਹਾਦਰ ਸਿੰਘ ਨੇ ਅਮਰਤ ਬਾਣ ਨੀਕੀ ਤਵਾ ਨੂੰ ਹਵਾਲਾ ਦੇ ਇਹ ਕੀ ਹੈ? ਇਹ ਗਲਤੀ ਨਹੀਂ ਹੈ। ਜਦੋਂ यहां जो neck of है वहां पर हवाला दे रहे हैं किसी त्यास दे रहे हैं इसका मतलब क्या है है साजिश गलती नहीं है, है। तो साजिश के अधीन होया है इसको हम गलती नहीं मान सकते और दूसरी बात फिर वो बोलता जब अमृत पान अमृत तैयार किया गया गुरु गोविंद सिंह जी वालों ਵੱਲੋਂ ਉਸ ਵਿੱਚ ਸ਼ੂਕ੍ਰਮ ਲਾਇਆ ਗਿਆ ਜੋ ਸਖਤ ਧਰਮ ਦਾ ਅਮਰਤ ਦੀ ਮਰਿਆਦਾ ਹੈ ਉਹ ਬਹੁਤ ਹੀ ਇੱਕ ਜਿਸਕੋ ਹਮ ਬਹੁਤ ਵਡਾਇਕ ਸਤਕਾਰਕ ਸ਼ਬਦ ਹੈ ਜੋ ਮਾਤਾ ਸਾਹਿਬਕੌਰ ਜੀ ਜਬ 1699 ਨੂੰ ਅਨੰਦਪੁਰ ਸਾਹਿਬ ਦੀ ਧਰਤੀ ਦੇ ਉਪਰ ਅਮਰਤ ਤਿਆਰ ਕੀਤਾ ਜਾਂਦਾ ਪਹਿਲੀ ਵਾਰ ਤੇ ਮਾਤਾ ਸਾਹਿਬਕੌਰ ਜੀ ਆਪਣੀ ਪੰਦੇ ਦੇ ਵਿੱਚ ਲਿਆ ਕੇ ਪਤਾਸੇ ਉਸ ਵਿੱਚ ڈالਤੇ ਤੂੰ ਬੋਲਦਾ ਵहां ਸ਼ੂਗਰ ਡਾਲਿਆ ਗਿਆ ਚੀਨੀ ਡਾਲਿਆ ਗਿਆ ਔਰ ਇੱਕ ਮਿੱਠਾ ਪਾਣੀ ਤਿਆਰ ਕੀਤਾ ਗਿਆ ਇਹ ਕੀਆ ਮਤਲਬ ਕਹਿਣੇ ਦਾ ਆਪ ਕਿਆ ਸਮਝਤੇ ਹੋ ਜੀ ਇਹ ਗੜ ਸਾਜਿਸ਼ ਨਹੀਂ ਹੈ ਕਿਸੇ ਧਰਮ ਕੇ ਇਤਿਹਾਸ ਕੋ ਛੇੜ ਖਾਟ ਕਰਨੀ ਇਹ ਸਾਜਿਸ਼ ਨਹੀਂ ਹੈ ਇਹ ਬਹੁਤ ਵੱਡੀ ਸਾਜਿਸ਼ ਹੈ ਫਿਰ ਉਸਨੇ ਗੁਰੂ ਗਵੰਦ ਸਿੰਘ ਜੀ ਨੂੰ ਜਦੋਂ ਨੌਵੇਂ ਪਾਸ਼ਾ ਤਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਿਨ੍ਹਾਂ ਨੂੰ ਪੂਰਾ ਦੇਸ਼ ਕਹਿੰਦਾ ਕਿ ਤੇਗ ਬਹਾਦਰ ਹਿੰਦ ਦੀ ਚਾਦਰ ਵੀ 1675 ਦੇ ਵਿੱਚ ਉਹਨਾਂ ਨੇ ਆਪਣੀ ਕੁਰਬਾਨੀ ਦਿੱਤੀ ਹੈ ਉਹ ਇਸ ਚੀਜ਼ ਨੂੰ ਬਿਲਕੁਲ ਖਤਮ ਹੀ ਕਰ ਰਿਹਾ ਹੈ ਵੀ ਉਹਨਾਂ ਦੀ ਜਿਆਦਾ ਉਹਨਾਂ ਨੇ ਕੀ ਕਿਸ ਤਰ੍ਹਾਂ ਪੇਸ਼ ਕੀਤਾ ਵੀਡੀਓ 'ਚ ਵੀ ਗੁਰੂ ਤੇਗ ਬਹਾਦਰ ਸਾਹਿਬ ਦੀ ਬਹੁਤ ਸਾਰੀ ਚੜ੍ਹਾਈ ਹੋ ਗਈ ਸੀ ਇਸ ਲਈ ਔਰੰਗਜ਼ੇਬ ਨੇ ਉਸ ਨੂੰ ਕੁਰਬਾਨ ਕਰ ਦਿੱਤਾ ਉੱਤਰ ਕਤਲ ਕਰ ਦਿੱਤਾ ਬਲਕਿ ਉਹ ਜੋ ਮੇਨ ਹਿਸਟਰੀ ਹੈ ਮੇਰੇ ਦਹਿਤਰੀ ਇੰਨੇ ਬਤਾਰਿਆ ਕਿ ਕਸ਼ਮੀਰੀ ਪੰਡਤ ਸੀ ਜੋ ਪਾਈ ਸਾਰੇ ਇਕੱਠੇ ਹੋ ਕੇ ਆਨੰਦਪੁਰ ਸਾਹਿਬ ਦੀ ਧਰਤੀ ਆਏ ਧਰਤੀ ਤੇ ਆਏ ਸੀ ਗੁਰੂ ਗਵੈਨ ਸਿੰਘ ਜੀ ਉਸ ਟਾਈਮ 9 ਵਰਿਆਂ ਦੀ ਉਮਰ ਆ ਗੁਰੂ ਗਵੈਨ ਸਿੰਘ ਜੀ ਦੀ ਜਿਹੜੋ ਆ ਕੇ ਗੱਲਾਂ ਦੱਸਦੇ ਆ ਤੇ ਜਿਹੜੋ ਗੁਰੂ ਗੋਬਿੰਦ ਸਿੰਘ ਜੀ 9 ਵਰਿਆਂ ਦੇ ਉਸ ਸਮੇਂ ਆਪਣੇ ਪਤਨ ਕਹਿ ਸਕਦੇ ਕਿ ਤੁਹਾਡੇ ਤੋਂ ਵੱਡਾ ਕੋਈ ਮਹਾਪੁਰਸ਼ ਨਹੀਂ ਹੋ ਸਕਦਾ ਤੁਹਾਡੇ ਤੋਂ ਵੱਡਾ ਕੋਈ ਕੁਰਬਾਨੀ ਕਰਨ ਵਾਲਾ ਨਹੀਂ ਹੋ ਸਕਦਾ ਤੁਸੀਂ ਇਹ ਪੰਡਤਾਂ ਦੀ ਖਾਤਰ ਜਾਓ ਕੁਰਬਾਨ ਹੋ ਜਾਓ ਇਹਨਾਂ ਦੀ ਖਾਤਰ ਆਪਣਾ ਸੀਸ ਦੇ ਦੋ ਜਿਹੜਾ 9 ਵਰਿਆਂ ਦਾ ਬੱਚੇ ਦੀ ਉਮਰ ਦੇ ਵਿੱਚ ਐਡਾ ਵੱਡਾ ਵਚਨ ਕਰ ਸਕਦਾ ਤੇ ਉਹ ਕਿਵੇਂ ਰੋ ਸਕਦਾ ਆਪਣੇ ਅੱਖਾਂ 'ਚੋਂ ਹੰਝੂ ਕਿਵੇਂ ਲਿਆ ਸਕਦਾ ਚਰਬਰਾਠੀ ਨੇ ਦਿਖਾਇਆ ਕਹਿੰਦੇ ਜੀ ਉਹ ਤੇਗ ਭਦਰ ਸਿੰਘ ਜੀ ਦਾ ਸੀਸ ਦਿੱਲੀ ਦੇ ਚਾਂਦਨੀ ਚੌਕ ਤੋਂ ਆਨੰਦਪੁਰ ਸਾਹਿਬ ਦੀ ਧਰਤੀ ਤੇ ਆਉਂਦਾ ਆਖੀ ਉਸ ਟਾਈਮ ਗੁਰੂ ਗਵੈਨ ਸਿੰਘ ਜੀ ਦੇ ਅੱਖਾਂ 'ਚ ਪਾਣੀ ਦਿਖਾਇਆ ਕਰ ਹੁੰਦਾ ਇਹ ਇਤਿਹਾਸ ਜਿੰਨਾਂ ਸ਼ੇਟਖੰਨੀ ਨਹੀਂ ਕੀ ਇਹ ਸਾਜਿਸ਼ ਨਹੀਂ ਹੈ ਮੈਂ ਬੇਨਤੀ ਕਰਨਾ ਕਿ ਸਾਡੇ ਸਾਰੇ ਸਿੱਖ ਧਰਮ ਨੂੰ ਸ਼੍ਰੋਮਣੀ ਕਮੇਟੀ ਨੂੰ ਜਥੇਦਾਰ ਸਾਹਿਬ ਕਿ ਤੁਹਾਡਾ ਬਹੁਤ ਵੱਡਾ ਰਤਬਾ ਹੈ ਤੁਸੀਂ ਇੱਕ ਕੌਮ ਦੇ ਲਈ ਹੁਕਮਨਾਮਾ ਕੱਟੋ ਬੇਸੀ ਤਾਂ ਪਹਿਲਾਂ ਵੀ ਦਾਸ ਨੇ ਵੀ 17 18 ਦੇ ਵਿੱਚ ਚੰਡੀਗੜ੍ਹ ਗੁਰਦੁਆਰਾ ਸਾਹਿਬ ਪੰਜੌਰ ਦੇ ਵਿੱਚ ਡਿਊਟੀ ਸੀ ਸਾਡੇ ਜੋ ਸਾਡਾ ਡਿਪਾਰਟਮੈਂਟ ਦਾ ਗੁਰਦੁਆਰਾ ਸੀ ਅਸੀਂ ਦਰਬਾਰ ਸਾਹਿਬ ਚ ਉਦੋਂ ਵੀ ਫੋਟੋ ਬਾਹਰ ਕਢਾ ਕੇ ਦੂਸਰੇ ਰੂਮ ਚ ਲਵਾਤੀਆਂ ਸੀ ਪਿੱਛੇ ਕਿਉਂਕਿ ਫੋਟੋ ਨਾਲ ਸਾਡਾ ਕੋਈ ਲੈਣ ਦੇ ਨਹੀਂ ਸਤਿ ਵੀਰ ਹੋਰ ਵੀ ਜਿਹੜੇ ਕਹਿ ਦਿੰਦੇ ਕਿ ਕਿ ਜਦੋਂ ਆਪਾਂ ਇਸ ਗੱਲ ਕਰਦੇ ਆ ਨਾ ਸਾਨੂੰ ਸਾਡਾ ਸਿਰਫ ਸ਼ਬਦ ਦੇ ਨਾਲ ਗਿਆਨ ਦੇ ਨਾਲ ਜਦੋਂ ਕੋ ਬਾਣੀ ਪੜਦੇ ਆ ਗੁਰੂ ਨਾਨਕ ਸਾਹਿਬ ਜੀ ਨੂੰ ਸਿੱਧਾ ਨੇ ਪਹਿਲਾਂ ਵੀ ਪੁੱਛਿਆ ਸੀ ਨਾ ਗੁਰਬਾਣੀ ਦੇ ਵਿੱਚ ਜਦੋਂ ਸਿੱਤਾ ਦੇ ਨਾਂ ਗੋਸ਼ਟ ਹੁੰਦੀ ਹੈ ਸਿੱਧਾ ਨੇ ਕਿਹਾ ਸੀ ਗੁਰਨਾਨਕ ਸਾਹਿਬ ਨੂੰ ਕਮਨ ਕਮਨ ਗੁਰੂ ਜਸਕਾ ਤੁੰਤੇਲਾ ਤੇ ਪਾਸ਼ਾ ਜੀ ਨੇ ਜਵਾਬ ਦਿੱਤਾ ਸੀ ਸ਼ਬਦ ਗੁਰੂ ਸੁਰਤ ਤੁੰਤੇਲਾ ਬੜੀਆਂ ਧਾਰਨਾ ਮਿਲਦੀਆਂ ਜਦੋਂ ਆਪਾਂ ਭਾਈ ਗੁਰਦਾਸ ਜੀ ਨੂੰ ਪੜਾਂਗੇ ਨਾ ਭਾਈ ਗੁਰਦਾਸ ਜੀ ਨੇ ਤਿੰਨ ਜਗ੍ਹਾ ਤੇ ਇਸ ਤਰ੍ਹਾਂ ਲਿਖਿਆ ਹੈ ਸਤਿਗੁਰੂ ਦੇ ਬਾਰੇ ਭਾਈ ਗੁਰਦਾਸ ਜੀ ਕਹਿੰਦੇ ਗੁਰ ਮੂਰਤ ਗੁਰ ਸ਼ਬਦ ਹੈ ਸਾਧ ਸੰਗਤ ਸੰਸਰ ਪਰਵਾਨਾ ਗੁਰ ਮੂਰਤ ਗੁਰ ਸ਼ਬਦ ਹੈ ਸਾਧ ਸੰਗਤ ਮਿਲ ਅਮਰਤ ਵੇਲਾ ਗੁਰ ਮੂਰਤ ਗੁਰ ਸ਼ਬਦ ਸੁਣ ਸਾਧ ਸੰਗਤ ਆਸਨ ਨਿਰੰਕਾਰੀ ਇਹ ਪਈ ਗਰਵਾਰਧੀਆਂ ਲਿਖਤਾਂ ਦੇ ਵਿੱਚ ਸਾਨੂੰ ਇਹ ਪ੍ਰੂਫ ਮਿਲ ਜਾਂਦੇ ਆ ਕਿ ਅਸੀਂ ਸਬਦ ਦੇ ਨਾਲ ਜੁੜੇ ਹੋਏ ਆ ਸਬਦ ਹੀ ਗੁਰੂ ਤੇ ਮੈਂ ਬੇਨਤੀ ਕਰਦਾ ਕਿ ਕਿੱਥੇ ਸਾਡਾ ਇਹ ਪੰਥ ਹੈ ਕਿੱਥੇ ਸਾਡਾ ਪੰਥ ਹੈ ਇਹ ਪੰਥ ਦੇ ਨਾਲ ਸਾਡਾ ਕੋਈ ਫੋਟੋ ਦੇ ਨਾਂ ਨੈਂਦੈਂ ਨਹੀਂ ਜੇ ਜੱਥੇਦਾਰ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਸਾਰੀ ਕੌਮ ਨੂੰ ਇਸ ਚੀਜ਼ ਤੱਕਾਇਆ ਜਾਵੇ ਕਿ ਸਿਰਫ ਗੁਰਬਾਣੀ ਦੇ ਨਾਲ ਆਪਾਂ ਫੋਟੋਆਂ ਦੇ ਵਿੱਚ ਇਹ ਚੀਜ਼ਾਂ ਨਾ ਚਰਨਾ ਰੱਖੀ ਕਈ ਵੀਰ ਕਮੈਂਟ ਕਰਦੇ ਸੀ ਥੱਲੇ ਜਦੋਂ ਅਸੀਂ ਵੀਡੀਓ ਦੇਖ ਰਹੇ ਸੀ ਕਿ ਫਿਲਮਾਂ ਤੋਂ ਬਿਨਾ ਪ੍ਰਚਾਰ ਨਹੀਂ ਹੁੰਦਾ ਕਮਾਲ ਦੀ ਗੱਲ ਆ ਅੱਜ ਤੱਕ ਜਿਹੜਾ ਇਤਿਹਾਸ ਅਸੀਂ ਸਿੱਖਿਆ ਕਿ ਤੁਸੀਂ ਫਿਲਮਾਂ ਤੋਂ ਸਿੱਖੇ ਸੀ ਅਸੀਂ ਆਪਣੀਆਂ ਰੌ ਰੀਤੀਆਂ ਨੂੰ ਭੁੱਲ ਗਏ ਤੇ ਅੱਜ ਅਸੀਂ ਸੋਚਦੇ ਆਂ ਕਿ ਅੱਧੇ ਘੰਟੇ ਚ YouTube ਤੇ ਸਾਰਾ ਕੁਝ ਸਿੱਖ ਲ ਗਏ ਜਾਂ TV ਤੇ ਦੇਖ ਲਈਏ ਇਹ ਬਿਲਕੁਲ ਗਲਤ ਹੈ ਜੀ ਕਿਉਂਕਿ ਅਸੀਂ ਕਿਤਾਬਾਂ ਤੋਂ ਹਟ ਗਏ ਆ ਵੱਲ ਕੇ ਸਾਨੂੰ ਤਾਂ ਨੂੰ ਜੋ ਘਰਾਂ ਦੇ ਵਿੱਚ ਕਿਉਂ ਨਹੀਂ ਤੁਸੀਂ ਇਹੋ ਜੀ ਰੀਤ ਪੈਦਾ ਕਰਦੇ ਕਿ ਜੋ ਬੱਚੇ ਸੌਣ ਉਹਨਾਂ ਨੂੰ ਇਤਿਹਾਸ ਸੁਣਾਇਆ ਜਾਵੇ ਸੌਣ ਤੋਂ ਪਹਿਲਾਂ ਆਪਣੇ ਤੁਸੀਂ ਫਰਜ਼ ਅਦਾ ਕਰਨੇ ਭੁੱਲ ਗਏ ਆ ਤੇ ਅੱਜ ਤੁਸੀਂ ਕਹਿੰਦੇ ਫਿਲਮਾਂ ਦੇ ਵਿੱਚ ਪ੍ਰਚਾਰ ਹੁੰਦਾ ਤੁਸੀਂ ਧਿਆਨ ਮਾਰੋ ਨਾ ਇਸਲਾਮ ਧਰਮ ਕਿੰਡਾ ਵੱਡਾ ਹੈ ਉਹਨਾਂ ਕੋਲ ਕੋਈ ਫੋਟੋ ਹੈ ਅੱਜ ਉਹਨਾਂ ਨੇ 40 ਦੇਸਾਂ 40 ਦੇਸ ਉਹਨਾਂ ਨੇ ਫੋਟੋ ਨਹੀਂ ਪ੍ਰਚਾਰ ਕੀਤੀ ਕਮਾਲ ਦੀ ਗੱਲ ਅੱਜ ਸਾਡੇ ਵੀਰ ਕਈਆਂ ਦੇ ਫੋਟੋ ਹਨ ਬਿਲਕੁਲ ਇਹ ਗਲਤ ਹੈ ਜੀ ਮੈਸਟਰੋਮਿਕ ਮੀਟਿੰਗ ਜਥੇਦਾਰ ਸਾਹਿਬ ਜੀ ਸਹਿਬਾਨ ਨੂੰ ਇਹ ਬੇਨਤੀ ਕਰਨਾ ਕਿ ਤੁਸੀਂ ਇਸ ਤੇ ਬਹੁਤ ਇਨਾਜਕ ਸਮਾਂ ਕਿਉਂਕਿ ਅੱਜ ਇਸ ਬੰਦੇ ਨੇ ਆਪਣੇ ਪੇਜ ਤੇ ਵੀਡੀਓ ਪਾਈ ਹੈ ਕੱਲ ਨੂੰ ਹੋਰ ਕੋਈ ਬੰਦਾ ਵੀ ਇਸ ਇਸ ਸਬਜੈਕਟ ਤੇ ਵੀਡੀਓ ਪਾਏਗਾ ਇਹਨਾਂ ਤੇ ਬਿਲਕੁਲ ਰੋਕ ਲਗਣੀ ਚਾਹੀਦੀ ਹੈ ਜੇ ਕੋਈ ਇਤਿਹਾਸ ਤੇ ਕੁਝ ਬਣਾਉਂਦਾ ਵੀ ਹੈ ਕੋਈ ਸੀਰੀਅਲ ਜਾਂ ਵੀਡੀਓ ਤਾਂ ਉਹ ਪਹਿਲਾ ਕਮੇਟੀ ਦੇ ਨਾਲ ਕੰਟੈਕਟ ਕਰਨਾ ਚਾਹੀਦਾ ਹੈ ਕੁਸਤ ਨਹੀਂ ਨਾ ਚਾਹੀਦਾ ਕਿ ਕੋਈ ਵੀ ਇਤਿਹਾਸ ਦੇ ਨਾਲ ਛੇੜਖਾਨੀ ਜਾਂ ਕੋਈ ਤੋੜ-ਫੋੜ ਨਾ ਕੀਤੀ ਜਾਵੇ ਅੱਜ ਮੈਂ ਇੰਨੀਆਂ ਬੇਨਤੀਆਂ ਨੂੰ ਲੈ ਕੇ ਆਪਣੀ ਜਨਤ ਤੇ ਹਾਜ਼ਰ ਹੋਇਆ ਸੀ ਮੈਂ ਵੀ ਆਪਣਾ ਫਰਜ਼ ਸਮਝਿਆ ਤਾਂ ਕਿ ਮੈਂ ਤੁਹਾਡੇ ਨਾਲ ਗੱਲਾਂ ਸੰਤੀਆਂ ਕਰਾਂ ਬੜਾ ਦੁੱਖ ਲੱਗਦਾ ਜਦੋਂ ਕੋਈ ਇਸ ਤਰ੍ਹਾਂ ਦੀ ਗੱਲ ਸਾਹਮਣੇ ਆਉਂਦੀ ਹੈ ਤੇ ਮੈਂ ਫਿਰ ਸਾਰੀ ਕੌਮ ਨੂੰ ਵੀ ਇਹੀ ਬੇਨਤੀ ਕਰਨਾ ਕਿ ਆਪਣੇ ਆਪ ਨੂੰ ਸਵਾਲੋ ਗੁਰਨਾਨਕ ਸਾਹਿਬ ਤੁਹਾਨੂੰ ਜਿੱਥੇ ਜੋੜ ਕੇ ਗਏ ਉਹ ਸ਼ਬਦ ਗੁਰੂ ਦਾ ਜੁੜੀਏ ਤਾਂ ਕਿ ਆਪਣਾ ਜੀਵਨ ਸਫਲ ਹੋਵੇ ਇੰਨੀਆਂ ਕੁ ਬੇਨਤੀਆਂ ਸੀ ਆਪ ਜੀ ਦੇ ਨਾਲ ਵਿਚਾਰਾ ਕਰਦੇ ਸਮੇਂ ਹੋਈਆਂ ਗਲਤੀਆਂ ਤੋਂ ਖਿਮਾ ਦੀ ਇਜਾਜ਼ਤ ਕਹਾਂ ਜੀ ਵਾਹਿਗੁਰੂ ਕੀ ਖਾਲਸਾ ਵਾਹਿਗੁਰੂ ਕੀ ਫਤਿਹ